ਬੋਲੋ, ਅੱਜ ਅਸੀਂ ਇਸ ਚੀਜ਼ ਦੀ ਸਹੁੰ ਖਾਂਦੇ ਹਾਂ, ਜਿੱਥੇ ਵੀ ਚਾਈਨਾ ਡੋਰ ਦੇ ਖਿਲਾਫ ਸਾਨੂੰ ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਸਾਡੀ ਲੋੜ ਹੋਏਗੀ, ਅਸੀਂ ਡਟ ਕੇ ਸਾਥ ਦੇਵਾਂਗੇ ਔਰ ਨਸ਼ਿਆਂ ਦਾ ਖਾਤਮਾ ਕਰਨ ਲਈ ਪੁਲਿਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ। ਜੈ ਹਿੰਦ, ਧੰਨਵਾਦ ਜੀ।
ਕੋਈ ਇੱਕ ਬੰਦਾ ਜਿਹੜਾ ਦੋ ਗੱਟੂ ਲੈ ਕੇ ਮੇਰੇ ਕੋਲ ਆਵੇ, ਮੇਰੇ ਕੋਲੋਂ ਛੇ ਗੁੜ ਦਾ ਪਿੰਨਾ ਜਿਹੜਾ ਇੰਡੀਅਨ ਡੋਰਾ ਮੇਰੇ ਕੋਲ ਲੈ ਜਾਵੇ ਫ੍ਰੀ ਹੋ।
ਇਸ ਮੀਟਿੰਗ ਦਾ ਆਯੋਜਨ ਕਰਨ ਲਈ ਮੈਂ ਪ੍ਰਬੰਧਕਾਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ ਆ, ਉੱਥੇ ਹੀ ਜਿਹੜੀ ਡਾਕਟਰ ਅੰਬੇਦਕਰ ਭਲਾਈ ਮੰਚ ਨੂੰ ਉਹਨਾਂ ਦੀ ਪੂਰੀ ਟੀਮ, ਜਿਹਦੇ ਵਿੱਚ ਅਨਾਰਿਆ ਜੀ, ਮਨਜੀਤ ਜੀ, ਆਨੰਦ ਮਲਹੋਤਰਾ ਜੀ, ਰਿੰਕੂ ਜੀ, ਅੰਗੀ ਸਨੀ ਜੀ ਤੇ ਸਾਡੇ ਇਲਾਕੇ ਦੇ ਕੌਂਸਲਰ ਬੰਟੀ ਜੀ, ਬੰਟੀ ਭਲਵਾਨ ਜੀ, ਸਾਰਿਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ। ਔਰ ਅੱਜ ਦੀ ਇਹ ਮੀਟਿੰਗ ਅੱਜ ਦੀ ਇਹ ਮੀਟਿੰਗ ਜਿਹੜੀ ਕਿ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸੰਪਰਕ ਮੁਹਿੰਮ ਦੇ ਤਹਿਤ ਅਸੀਂ ਸਾਰੇ ਸਬ ਡਿਵੀਜ਼ਨ, ਸਾਰੇ ਥਾਣੇ, ਚੌਂਕੀ ਲੈਵਲ ਤੇ ਲੋਕਾਂ ਦਾ ਨਾਲ ਤਾਲਮੇਲ ਬਣਾ ਕੇ ਉਹਨੂੰ ਨਾਂ ਦਿੱਤਾ ਗਿਆ ਸੰਪਰਕ, ਆਪਰੇਸ਼ਨ ਸੰਪਰਕ ਦੇ ਤਹਿਤ ਅਸੀਂ ਇਹ ਮੀਟਿੰਗ ਕਰ ਰਹੇ ਹਾਂ। ਔਰ ਉਸ ਮੀਟਿੰਗ ਦੇ ਵਿੱਚ ਅਸੀਂ ਜਿਹੜੀਆਂ ਜਿਹੜੀਆਂ ਸੁਸਾਇਟੀ ਦੇ ਵਿੱਚ ਸਭ ਤੋਂ ਵੱਧ ਅੱਜ ਨਸ਼ਿਆਂ ਦਾ ਜਿਹੜਾ ਵਾ, ਉਹਦੇ ਕਰਕੇ ਜਿਹੜੀ ਪੂਰਾ ਸਮਾਜ ਦਾ ਨੁਕਸਾਨ ਹੋ ਰਿਹਾ ਵਾ, ਤੇ ਜਿਹੜਾ ਆ ਰਿਹਾ ਲੋਹੜੀ ਦਾ ਤਿਉਹਾਰ, ਜਿਹਦੇ ਵਿੱਚ ਸਾਡੀ ਇਹ ਪਰੰਪਰਾ ਰਹੀ ਆ ਕਿ ਇਹਦੇ ਵਿੱਚ ਪਤੰਗਬਾਜ਼ੀ ਹੁੰਦੀ ਹੁੰਦੀ ਸੀ ਪੁਰਾਣੇ ਟਾਈਮ ਤੇ, ਉਹ ਅੱਜ ਜਿਹੜੇ ਨੌਜਵਾਨ ਆ ਜਿਹੜੀ ਰਵਾਇਤੀ ਡੋਰ ਨੂੰ ਛੱਡ ਕੇ ਚਾਈਨਾ ਡੋਰ ਦਾ ਇਸਤੇਮਾਲ ਸ਼ੁਰੂ ਹੋ ਗਿਆ ਕੁਝ ਸਮੇਂ ਤੋਂ। ਲੋਕਾਂ ਨੂੰ ਜਾਗਰੂਕ ਕਰਨ ਲਈ ਤਾਂ ਕਿ ਅਸੀਂ ਆਪਣੀ ਜਿਹੜੀ ਰਵਾਇਤੀ ਡੋਰ ਆ ਉਹਨੂੰ ਮੁੜ ਤੋਂ ਵਾਪਸ ਲਿਆ ਕੇ ਪਤੰਗਬਾਜ਼ੀ ਦਾ ਲੁਤਫ ਉਠਾਈਏ ਔਰ ਜਿਹਦੇ ਨਾਲ ਕੀਮਤੀ ਜਾਨਾਂ ਦਾ ਔਰ ਪੰਛੀਆਂ ਦਾ ਨੁਕਸਾਨ ਤੋਂ ਬਚਾਇਆ ਜਾ ਸਕੇ।
ਜੈ ਬਾਲਮੀਕ ਮਹਾਰਾਜ ਕੀ ਜੈ। ਬੜੇ ਲੰਬੇ ਸਮੇਂ ਤੋਂ ਨਾ ਇਹਨਾਂ ਸਾਰਿਆਂ ਨਾਲ ਮੇਰੀ ਐਸੋਸੀਏਸ਼ਨ ਹੈ ਜੀ। ਬੀ ਆਰ ਅੰਬੇਦਕਰ ਸਾਹਿਬ ਦਾ ਨਾਂ ਮੇਰੇ ਜ਼ੁਬਾਨ ਤੇ, ਮੇਰੇ ਜ਼ਿਹਨ ਚ ਆਉਂਦਾ ਨਾ, ਤਾਂ ਮੇਰੇ ਲੂੰ ਕੰਡੇ ਖੜੇ ਹੋ ਜਾਂਦੇ। ਉਹਦੀ ਵਜ੍ਹਾ ਇਹੋ ਹੀ ਹੈ ਕਿ ਉਹਨਾਂ ਦੀ ਬਦੌਲਤ ਅਸੀਂ ਸਾਡਾ ਹਿੰਦੁਸਤਾਨ ਇਸ ਵੇਲੇ ਪੂਰੇ ਵਰਲਡ ਦੇ ਵਿੱਚ ਪ੍ਰਗਤੀ ਤੇ ਹੈ। ਸਾਡਾ ਸੰਵਿਧਾਨ ਜਿਹੜਾ ਉਹਨਾਂ ਨੇ ਬਣਾਇਆ, ਜਿਹੜੇ ਰੂਲਸ ਰੈਗੂਲੇਸ਼ਨਸ ਬਣਾਏ, ਉਹ ਕੰਮ ਕਰ ਛੱਡਿਆ ਜਿਹੜਾ ਸਾਲੋਂ ਸਾਲ ਨਾ ਹੋ ਸਕਦਾ ਤਾਂ ਨਾ ਹੋਵੇ। ਉਹਨਾਂ ਵੱਲੋਂ ਬਣਾਏ ਹੋਏ ਕਾਨੂੰਨ, ਉਹਨਾਂ ਵੱਲੋਂ ਬਣਾਈ ਹੋਈਆਂ ਉਹ ਚੀਜ਼ਾਂ ਜਿਹੜੀਆਂ ਉਹਨਾਂ ਦੇ ਸਵਰਗਵਾਸ ਹੋਣ ਤੋਂ ਬਾਅਦ ਵੀ ਕਈ ਸਾਲ ਹੋਰ ਚੱਲਣੀਆਂ।
ਜਿਹਦੇ ਨਾਲ ਅਸੀਂ ਤਰੱਕੀ ਵੀ ਕਰਨੀ ਹੈ ਔਰ ਹਿੰਦੁਸਤਾਨ ਨੇ ਇੱਕ ਦਿਨ, ਯਾਦ ਰੱਖਿਓ, ਪੂਰੇ ਵਰਲਡ ਤੇ ਰਾਜ ਵੀ ਕਰਨਾ। ਉਹਨਾਂ ਦੀ ਨੀਤੀਆਂ ਉਹਨਾਂ ਦੀ ਨੀਤੀਆਂ ਨੇ, ਉਹਨਾਂ ਦੀ ਪਾਲਿਸੀਜ਼ ਨੇ ਪੂਰੇ ਵਰਲਡ ਤੇ ਰਾਜ ਕਰਨਾ ਔਰ ਉਹਨਾਂ ਦਾ ਨਾਂ ਇਕੱਲੇ ਹਿੰਦੁਸਤਾਨ 'ਚ ਨਹੀਂ, ਪੂਰਾ ਵਰਲਡ ਦੇ ਵਿੱਚ ਬੜੇ ਸਤਿਕਾਰ ਨਾਲ ਲਿੱਤਾ ਜਾਂਦਾ। ਮੋਸਟ ਡੈਕੋਰੇਟਡ ਪਰਸਨ ਸੀਗੇ, ਮੋਸਟ ਐਜੂਕੇਟਿਡ ਪਰਸਨ। ਅੱਜ ਤੁਹਾਡੇ ਰੂਬਰੂ ਹੋਏ ਆ ਦੋ ਤਿੰਨ ਚੀਜ਼ਾਂ ਨੂੰ ਲੈ ਕੇ। ਯਾਰੋ, ਅਸੀਂ ਤੁਹਾਡੀ ਮਦਦ ਵਾਸਤੇ ਆਏ ਹਾਂ ਔਰ ਤੁਹਾਡੇ ਕੋਲ ਮਦਦ ਲੈਣ ਆਏ ਹਾਂ, ਕਿਉਂਕਿ ਅਸੀਂ ਤੁਹਾਡੀ ਮਦਦ ਕਰ ਸਕੀਏ, ਇਸ ਇਲਾਕੇ ਦੇ ਲੋਕਾਂ ਦੀ ਮਦਦ ਕਰ ਸਕੀਏ, ਜਿਹੜੇ ਸਾਡੇ ਪਰਿਵਾਰਾਂ ਦੇ ਵਿੱਚ ਨਸ਼ੇ ਨਾਲ ਜੂਝ ਰਹੇ ਨੇ ਬੱਚੇ, ਲੜਕੇ, ਉਹ ਨੌਜਵਾਨ ਜਿਹੜੇ ਨਸ਼ੇ ਨਾਲ ਗ੍ਰਸਤ ਨੇ, ਨਸ਼ਾ ਕਰ ਰਹੇ ਨੇ, ਉਹ ਲੋਕ ਅਸਲ 'ਚ ਬਿਮਾਰ ਨੇ। ਸਾਨੂੰ ਉਹਨਾਂ ਦੇ ਪ੍ਰਤੀ ਬੜਾ ਨਰਮ ਰਵੱਈਆ ਅਖਤਿਆਰਤ ਕਰਨਾ ਪਏਗਾ। ਉਹਨਾਂ ਨੂੰ ਪਿਆਰ ਨਾਲ, ਮੁਹੱਬਤ ਨਾਲ ਆਪਣੇ ਵੱਸ 'ਚ ਲਿਆ ਕੇ, ਜੱਫੀ 'ਚ ਲਿਆ ਕੇ ਉਹਨਾਂ ਦਾ ਇਲਾਜ ਕਰਾਇਆ ਜਾਵੇ ਸਭ ਤੋਂ ਪਹਿਲਾਂ। ਦੇਖੋ, ਹਰ ਬੰਦਾ ਨਾ ਸ਼ਰਮਸਾਰ ਹੁੰਦਾ ਕਿਤੇ ਨਾ ਕਿਤੇ ਕਿ ਯਾਰ, ਮੈਂ ਨਸ਼ਾ ਕਰਦਾ, ਮੈਂ ਕਿਸੇ ਨੂੰ ਦੱਸਾਂ ਜਾਂ ਨਾ ਦੱਸਾਂ। ਦੇਖੋ, ਕੋਈ ਸ਼ਰਮ ਦੀ ਗੱਲ ਨਹੀਂ ਮੇਰੀ ਗੱਲ, ਇਹ ਵੀ ਇੱਕ ਬਿਮਾਰੀ ਹੈ। ਕਿਸੇ ਦਾ ਬਲੱਡ ਪ੍ਰੈਸ਼ਰ ਤਾਂ ਹੋ ਜਾਂਦਾ, ਉਹ ਸਵੇਰੇ ਗੋਲੀ ਖਾਂਦਾ, ਸ਼ਰਮਾ ਸ਼ਰਮਾਂਦਾ ਥੋੜ੍ਹੀ ਹੈ, ਭੱਜਿਆ ਭੱਜਿਆ ਡਾਕਟਰ ਕੋਲ ਜਾਂਦਾ। ਕਿਸੇ ਦੇ ਢਿੱਡ ਪੀੜ ਹੁੰਦੀ ਹੈ, ਕਿਸੇ ਨੂੰ ਕੋਲੇਸਟ੍ਰੋਲ ਵੱਧ ਗਿਆ, ਕਿਸੇ ਨੂੰ ਕੁਝ ਪ੍ਰੋਬਲਮ ਹੈ। ਇਸ ਜਹਾਨ ਵਿੱਚ ਕੋਈ ਵੀ ਐਸਾ ਬੰਦਾ ਨਹੀਂ ਹੈਗਾ ਜਿਹੜਾ ਬਿਲਕੁਲ ਸਹੀ ਸੈੱਟ ਹੈ, ਬਿਲਕੁਲ ਫਿੱਟ ਹੈ। ਹਰ ਇੱਕ ਨੂੰ ਕਿਸੇ ਨਾ ਕੋਈ ਪ੍ਰੋਬਲਮ ਹੈ। ਇਹ ਵੀ ਇੱਕ ਸਮੱਸਿਆ ਹੈ। ਹੈਲਥ ਨੂੰ ਇੱਕ ਨਾ ਧੁੰਨ ਲੱਗ ਜਾਂਦਾ ਹੈ, ਇੱਕ ਕੀਟਾਣੂ ਚੱਲ ਜਾਂਦਾ, ਉਹਨੂੰ ਠੀਕ ਕਰਨ ਵਾਸਤੇ ਦਵਾ ਦਾਰੂ ਦੀ ਲੋੜ ਹੈ। ਆਓ ਸਾਰੇ ਮਿਲ ਕੇ ਉਹਨਾਂ ਬੱਚਿਆਂ ਨੂੰ ਲੱਭੀਏ, ਉਹਨਾਂ ਨੌਜਵਾਨਾਂ ਨੂੰ ਲੱਭੀਏ ਜਿਹੜੇ ਨਸ਼ਾ ਪੀਂਦੇ ਨੇ ਵਿਚਾਰੇ, ਉਹਨਾਂ ਦਾ ਇਲਾਜ ਕਰਾਈਏ। ਮੈਂ ਦੇਖ ਰਿਹਾ ਇੱਥੇ ਕੁਝ ਬੰਦੇ ਐਸੇ ਸੀਗੇ ਜਿਹੜੇ ਨਸ਼ਾ ਕਰਦੇ ਸੀਗੇ, ਉਹਨਾਂ ਨੇ ਇਲਾਜ ਕਰਾਇਆ, ਬਿਲਕੁਲ ਠੀਕ ਹੋ ਕੇ ਮੇਰੇ ਸਾਹਮਣੇ ਤੁਰੇ ਫਿਰਦੇ ਆ, ਮੈਂ ਦੇਖ ਰਿਹਾ। ਮੈਂ, ਮੇਰੀ ਟੀਮ, ਇੰਸਪੈਕਟਰ ਨੀਰਜ ਜੀ, ਇਹ ਮੇਰੇ ਵੀ ਛੋਟੇ ਭਰਾ ਨੇ ਔਰ ਤੁਹਾਡੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਇਸ ਸਮਾਜ 'ਚੋਂ ਇਸ ਬੰਦੇ ਨੇ ਇੰਨੀ ਤਰੱਕੀ ਕੀਤੀ ਹੈ ਔਰ ਹੋਰ ਵੀ ਤਰੱਕੀ ਕਰਨੀ ਹੈ। ਦੋ ਤਿੰਨ ਮਹੀਨੇ ਦੀ ਗੱਲ ਹੈ, ਦੇਖੋ ਇਹਨੇ ਭਰਾ ਨੇ ਡੀਐਸਪੀ ਬਣ ਕੇ ਮੇਰੀ ਕੁਰਸੀ ਤੇ ਬਹਿ ਜਾਣਾ। ਬਹੁਤ ਵਧੀਆ ਸੱਚ ਦੀ ਗੱਲ ਹੈ। ਚਲੋ ਪਰਮਾਤਮਾ ਕਰੇ। ਸੋ ਬੜੀ ਸੇਵਾ ਵਾਸਤੇ ਅਸੀਂ ਤਤਪਰ ਹਾਂ, ਮੈਂ, ਮੇਰੀ ਟੀਮ, ਅਸੀਂ ਖੜ੍ਹੇ ਹਾਂ ਤੁਹਾਡੇ ਵਾਸਤੇ। ਸਾਡੀ ਪੰਜਾਬ ਸਰਕਾਰ ਨੇ ਬੜੇ ਪੱਬਾਂ ਭਾਰ ਹੋ ਕੇ ਇਹ ਵਾਅਦਾ ਕੀਤਾ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਹੈ। ਜਿਹੜੀ ਅਲਾਮਤ ਹੁਣ ਆਹ ਚਲੋ ਲੋਹੜੀ ਦਾ ਤਿਉਹਾਰ ਹੈ, ਬੜਾ ਖੁਸ਼ੀਆਂ ਦਾ ਤਿਉਹਾਰ ਹੈ ਲੋਕਾਂ ਦਾ, ਇਹਦੇ ਵਿੱਚ ਖੂਨੀ ਡੋਰ, ਡੈਣ ਡੋਰ ਜਿਹੜੀ ਆਮ ਹਵਾ 'ਚ ਆਉਂਦੀ ਹੈ ਤੇ ਬੰਦੇ ਨੂੰ ਨਾਲ ਲੈ ਜਾਂਦੀ ਹੈ, ਉਹਨੂੰ ਅਸੀਂ ਨਹੀਂ ਵਿਕਣ ਦੇਣਾ, ਇਸ ਇਲਾਕੇ 'ਚ ਨਹੀਂ ਉੱਡਣ ਦੇਣਾ ਉਸ ਚੀਜ਼ ਨਾਲ ਡੋਰ। ਤੁਸੀਂ ਵੇਖਿਆ ਅਸੀਂ ਡਰੋਨ ਦੇ ਨਾਲ ਕਾਫੀ ਮਿਹਨਤ ਕਰ ਰਹੇ ਹਾਂ ਕਿ ਇਸ ਇਲਾਕੇ ਦੇ ਵਿੱਚੋਂ ਉਹ ਲੋਕ, ਉਹ ਬੱਚੇ ਲੱਭੀਏ ਜਿਹੜੇ ਇਸ ਨਾਲ ਕਾਈਟ ਫਲਾਈਂਗ ਕਰਦੇ ਆ। ਦੇਖੋ, ਦੋ ਤਿੰਨ ਵਾਰੀ ਅਸੀਂ ਡਰੋਨ ਉਡਾਇਆ, ਸਾਨੂੰ ਬੱਚੇ ਮਿਲੇ ਵੀ ਆ, ਅਸੀਂ ਉਹਨਾਂ ਦੇ ਘਰਾਂ 'ਚ ਗਏ ਆ, ਉਹਨਾਂ ਦੇ ਪੇਰੈਂਟਸ ਨੂੰ ਰਿਕੁਐਸਟ ਵੀ ਕੀਤੀ ਹੈ ਕਿ ਬਈ ਤੁਸੀਂ ਇਹਨਾਂ ਨੂੰ ਨਾ ਲੈ ਕੇ ਜਾਓ। ਖੈਰ, ਤੋਬਾ ਵੀ ਕੀਤੀ ਹੈ ਲੋਕਾਂ ਨੇ, ਤੋਬਾ ਵੀ ਕੀਤੀ ਹੈ। ਤੁਹਾਡੀ ਗੱਲ ਬਿਲਕੁਲ ਠੀਕ ਹੈ। ਪੁਲਿਸ ਦੀ ਮਿਹਨਤ ਨਾਲ ਔਰ ਤੁਹਾਡੀ ਸਹਿਯੋਗ ਨਾਲ, ਤੁਹਾਡੀ ਦਿੱਤੀ ਇਨਫੋਰਮੇਸ਼ਨ ਨਾਲ ਅਸੀਂ ਕਾਮਯਾਬ ਹੋਏ ਹਾਂ। ਅਸਮਾਨ ਦੇ ਵਿੱਚ ਉਸ ਡੋਰ ਦੇ ਨਾਲ ਬਹੁਤ ਰੇਅਰੈਸਟ ਆਫ ਅ ਰੇਅਰ, ਬਹੁਤ ਘੱਟ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਵੀ ਕਹਿਣਾ ਚਾਹੁੰਦਾ ਹਾਂ। ਹੁਣੇ ਬੈਠੇ ਬੈਠੇ ਮੇਰੇ ਮਨ 'ਚ ਖਿਆਲ ਆਇਆ ਤੇ ਮੈਂ ਆਪਣੇ ਇੰਸਪੈਕਟਰ ਨਾਲ ਗੱਲ ਕੀਤੀ। ਜਿਹੜੇ ਲੋਕਾਂ ਕੋਲ ਗੱਟੂ ਹੈਗੇ ਪਏ, ਮੰਨ ਲਓ ਚਾਹੇ ਹੁਣ ਲਿੱਤੇ ਆ, ਚਾਹੇ ਪਹਿਲਾਂ ਲਿੱਤੇ, ਜਦੋਂ ਦੇ ਵੀ ਪਏ ਆ, ਕੋਈ ਇੱਕ ਬੰਦਾ ਜਿਹੜਾ ਦੋ ਗੱਟੂ ਲੈ ਕੇ ਮੇਰੇ ਕੋਲ ਆਵੇ, ਮੇਰੇ ਕੋਲ ਉਹ ਛੇ ਗੁੜ ਦਾ ਪਿੰਨਾ ਜਿਹੜਾ ਇੰਡੀਅਨ ਡੋਰਾ ਮੇਰੇ ਕੋਲ ਲੈ ਜਾਵੇ ਫ੍ਰੀ ਹੋ, ਚਾਹੇ ਚਾਹੇ ਜਿਹੜਾ ਮਰਜ਼ੀ ਹੈ। ਦੋ ਗੱਟੂ ਲਿਆਓ ਆਪ ਮੇਰੇ ਸਾਹਮਣੇ, ਉਹਨੂੰ ਚ ਬਲੇਡ ਫੇਰ ਦਿਓ, ਉਹਨੂੰ ਅੱਗ ਲਾ ਦਿਓ ਤੇ ਮੇਰੇ ਕੋਲ ਛੇ ਗੁੜ ਦਾ ਵਧੀਆ ਪਿੰਨਾ ਐ, ਵਧੀਆ ਡੋਰ ਪਤਾ ਲੱਗੇਗਾ ਪਤੰਗ ਵਾਲਾ, ਮੇਰੇ ਕੋਲ ਲੈ ਕੇ ਜਾਓ, ਅਸੀਂ ਦੇਣ ਨੂੰ ਤਿਆਰ ਆ। ਕਿਉਂ ਜੀ? ਰਹੀ ਗੱਲ ਨਸ਼ੇ ਦੀ, ਮੇਰੇ ਯਾਰੋ, ਮੇਰੇ ਦੋਸਤੋ, ਜਾਗਣ ਦਾ ਟਾਈਮ ਹੈ, ਅਲਾਰਮਿੰਗ ਟਾਈਮ ਹੈ। ਕਈਆਂ ਘਰਾਂ ਵਿੱਚ ਨਹੀਂ ਹੋਏਗਾ ਨਸ਼ਾ। ਉਹ ਕਹਿੰਦੇ ਯਾਰ ਮੈਨੂੰ ਕੀ ਹੈ, ਮੇਰੇ ਗੁਆਂਢ 'ਚ ਹੈਗਾ, ਫਿਰ ਕਿਹੜੀ ਗੱਲ ਹੈ। ਪਰ ਨਾ, ਇਹ ਕਹਿੰਦੇ ਨਾ ਕਦੋਂ ਗੁਆਂਢ 'ਚੋਂ ਨਿਕਲ ਕੇ ਆਪਣੇ ਘਰ ਵੜ ਜਾਣਾ ਕੁਝ ਨਹੀਂ ਪਤਾ। ਲੋਕ ਜਿਹੜੇ ਵੇਚਦੇ ਨੇ ਉਹ ਪਹਿਲਾਂ ਫ੍ਰੀ ਤੇ ਲਾਉਂਦੇ, ਚਲ ਆ ਜਾ ਯਾਰ ਪੈਗ ਮਾਰਨੇ, ਆ ਜਾ ਯਾਰ ਇੱਕ ਲਾਈਨ ਲਾ ਲੈ ਮੇਰੇ ਨਾਲ। ਜਦੋਂ ਇੱਕ ਲਾਈਨ ਲੱਗ ਗਈ ਉਦੋਂ ਕੰਮ ਹੋ ਜਾਣਾ, ਉਦੋਂ ਫਿਰ ਘਰ ਦੇ ਭਾਂਡੇ ਵੀ ਵਿਕ ਵਿਕ ਜਾਣੇ, ਸਭ ਕੁਝ ਹੋ ਜਾਣਾ। ਸੋ ਮੇਰੀ ਤੁਹਾਡੇ ਸਾਰਿਆਂ ਅੱਗੇ ਇੱਕੋ ਬੇਨਤੀ ਹੈ ਮੇਰੇ ਭਰਾਵਾਂ ਨੂੰ, ਇੱਕ ਤੇ ਜਿਹੜੀ ਸਾਹਿਬ ਮਨਜੀਤ ਸਿੰਘ ਜੀ ਨੇ ਸਾਨੂੰ ਸਾਰਿਆਂ ਨੂੰ ਸਹੁੰ ਖਵਾਈ ਹੈ ਚਾਈਨਾ ਡੋਰ ਦੀ ਵੀ ਤੇ ਡਰੱਗਸ ਦੀ ਵੀ, ਕਿ ਆਪਾਂ ਉਹਨਾਂ ਲੋਕਾਂ ਨਾਲ ਬਾਈਕਾਟ ਕਰਨਾ ਹੈ ਜਿਹੜੇ ਲੋਕ ਡਰੱਗਸ ਵੇਚਦੇ ਨੇ। ਉਹਨਾਂ ਦੇ ਤਿਉਹਾਰਾਂ ਤੇ, ਉਹਨਾਂ ਦੇ ਕਿਸੇ ਫੰਕਸ਼ਨ ਤੇ ਬਿਲਕੁਲ ਨਹੀਂ ਜਾਣਾ, ਉਹਨਾਂ ਨਾਲ ਕੋਈ ਸਾਂਝ ਨਹੀਂ ਰੱਖਣੀ। ਉਹਦਾ ਇੱਕੋ ਰੀਜ਼ਨ ਹੈ ਕਿਉਂਕਿ ਉਹ ਸਮਾਜ ਦਾ ਵੀ ਦੁਸ਼ਮਣ ਹੈ, ਤੁਹਾਡਾ ਪਰਸਨਲ ਵੀ ਦੁਸ਼ਮਣ ਹੈ। ਜਿਹੜਾ ਬੰਦਾ ਨਸ਼ਾ ਕਰਕੇ ਆਏਗਾ, ਜੇਕਰ ਤੁਸੀਂ ਉਹਨੂੰ ਆਪਣੇ ਘਰ ਵਾੜੋਗੇ ਨਾ, ਉਹਨੇ ਅਸੈਸਮੈਂਟ ਲੈਣੀ ਹੈ, ਤੁਹਾਡੇ ਘਰ 'ਚ ਟੀਵੀ ਵੀ ਆ, ਫਰਿੱਜ ਵੀ ਆ, ਸਮਾਨ ਵੀ ਹੈਗਾ, ਕਿਤੇ ਨਾ ਕਿਤੇ ਚੰਗੇ ਖਾਂਦੇ ਪੀਂਦੇ ਹੋ, ਕੋਈ ਨਹੀਂ। ਤਿੰਨਾਂ ਦਿਨਾਂ ਬਾਅਦ ਦੇਖਿਓ ਉਹ ਤੁਹਾਡੇ ਘਰ ਉੱਪਰੋਂ ਉੱਪਰੋਂ ਦੀ ਸੰਧ ਲਾ ਕੇ ਆਊਗਾ, ਸਮਾਨ ਕੱਢ ਕੇ ਲੈ ਜਾਊਗਾ ਆਪਣਾ ਆਪਣਾ ਨਸ਼ਾ ਪੂਰਾ ਕਰਨ ਵਾਸਤੇ। ਸੋ ਮੇਰੇ ਵੀਰੋ, ਸੁਚੇਤ ਹੋ ਜਾਓ, ਉਹਨਾਂ ਲੋਕਾਂ ਨੂੰ ਬਿਲਕੁਲ ਨਹੀਂ ਵੜਨ ਦੇਣਾ ਆਪਾਂ ਜਿਹੜੇ ਨਸ਼ਾ ਕਰਦੇ ਨੇ, ਜਿਹੜੇ ਵੇਚਦੇ ਨੇ।
ਸਾਰੇ ਮੇਰੇ ਭਰਾ ਪਹੁੰਚਦੇ ਆ।